ਹਾਂਜੀ ਭਾਜੀ, ਕੀ ਵਾਕਿਆ ਹੋਇਆ ਤੁਹਾਡੇ ਨਾਲ ਅੱਜ?
ਵਾਕਿਆ ਜੀ ਅਸੀਂ ਸਾਡਾ ਨਾਮ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਤੁਹਾਡਾ ਨਾਮ ਕੀ ਹੈ?
ਮੇਰੇ ਪੁੱਤਰ ਦਾ ਨਾਮ ਰਵਾ ਮਾਹੀ ਹੈ ਜੀ। ਮੇਰੀ ਵਾਈਫ ਦਾ ਨਾਮ ਹੈਗਾ ਹਰਦੀਪ ਹੈ ਜੀ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸ਼ਾਮ 84 ਜੰਡੀ ਕੋਲ ਮੇਰਾ ਪਿੰਡ ਹੈ ਜੀ।
ਇੱਧਰ ਕਿੱਧਰ ਤੁਸੀਂ?
ਇੱਧਰ ਮੈਂ ਆਪਣੇ 2.5 ਸਾਲ ਤੋਂ ਆਪਣੇ ਸਹੁਰੀ ਰਹਿ ਰਿਹਾ, ਸਾਹਲੋਂ ਤੋਂ ਜੀ।
ਸਾਹਲੋਂ ਪਿੰਡ ਰਹਿ ਰਹੇ ਆ।
ਤੇ ਅਸੀਂ ਆਪਣੇ ਸਹੁਰੀ ਜੀ, ਬਲਵੀਰ ਆ ਜੀ ਮੇਰੇ, ਬਲਵੀਰ ਆ ਮੇਰੇ ਸਹੁਰੇ ਦਾ ਨਾਮ ਜੀ।
ਸਾਹਲੋਂ ਪਿੰਡ ਕਿਹਨਾਂ ਦੇ?
ਬਾਹਰ ਆ ਉਹ ਵੀ ਜੀ।
ਅੱਛਾ, ਬਾਹਰ ਹੀ ਹੈਗੇ ਆ।
ਹਾਂਜੀ ਹਾਂਜੀ।
ਕੀ ਹੋਇਆ ਵਾਕਿਆ ਤੁਹਾਡੇ ਨਾਲ?
ਵਾਕਿਆ ਅਸੀਂ ਜੀ ਸਵੇਰੇ ਆਪਾਂ ਜਿੱਦਾਂ ਉੱਠੇ ਆ ਤੇ ਸੂਸਾਂ ਮੱਥਾ ਟੇਕਣ ਚੱਲੇ ਸੀ ਜੀ ਆਪਾਂ।
ਅੱਛਾ ਜੀ।
ਸੂਸਾਂ ਮੱਥਾ ਟੇਕ ਕੇ ਤੇ ਅਸੀਂ ਆਪਣੀ, ਮੇਰੀ ਸਿਸਟਰ ਆ ਜਲੰਧਰ ਵਿਆਹੀ।
ਇਹ ਕਿੱਥੇ ਪੈ ਜਾਂਦਾ ਸੂਸਾ?
ਸੂਸਾਂ ਸ਼ਾਮ 84 ਜਾਣੀ ਕਿ ਉਹਨਾਂ ਨੂੰ ਪੈਂਦਾ ਲਾਗੇ।
ਅੱਛਾ ਜੀ।
ਆਦਮਪੁਰ ਦੇ ਅੱਗੇ ਆ ਤੇ ਭੋਗਪੁਰ ਦੇ ਵਾਲੀ ਸਾਈਡ ਤੇ ਪੈ ਜਾਂਦਾ ਜਿੱਦਾਂ।
ਅੱਛਾ ਜੀ।
ਤੇ ਅਸੀਂ ਉੱਧਰ ਲਈਆਂ ਵੈਸੇ, ਮੈਂ ਇੱਥੋਂ ਰਹਿ ਰਿਹਾ ਥੋੜਾ ਜਿਹਾ 2.5 ਸਾਲ ਤੋਂ ਆਪਣੇ ਸਹੁਰੀ ਰਹਿ ਰਿਹਾ। ਅਸੀਂ ਉੱਥੇ ਮੱਥਾ ਟੇਕਣ ਜਾਣਾ ਸੀ, ਅੱਜ ਬਰਸੀ ਸੀ ਮਹਾਰਾਜ ਉਹਨਾਂ ਦੀ।
ਅੱਛਾ, ਮੋਟਰਸਾਈਕਲ ਤੇ?
ਹਾਂਜੀ ਹਾਂਜੀ, ਮੋਟਰਸਾਈਕਲ ਤੇ ਜਾ ਰਹੇ ਸੀਗੇ ਜੀ।
ਹਾਂ।
ਤੇ ਉੱਥੇ ਮੇਰੀ ਕੱਲ ਪ੍ਰਾਪਰਟੀ ਸੀਗੀ, ਉਹ ਮੇਰੇ ਨਾਂ ਤੇ ਮੇਰੇ ਘਰਦਿਆਂ ਨੇ ਕੀਤੀ ਸੀ, ਮੈਂ ਸੇਲ ਤੇ ਲਈ ਸੀ, ਉਹਦਾ ਕੱਲ ਮੈਂ ਬਿਆਨਾ ਲੈ ਕੇ ਆਇਆ ਸੀ।
ਕਿੱਥੋਂ?
ਜੰਡੀ ਤੋਂ ਜੀ।
ਜੰਡੀ ਤੋਂ ਹੀ ਲੈ ਕੇ?
ਹਾਂਜੀ ਹਾਂਜੀ ਹਾਂਜੀ। ਮੇਰੇ ਤੋਂ ਲੱਖ ਰੁਪਈਆ ਕੈਸ਼ ਸੀਗਾ, ਉਹ ਸਿਰਫ ਸਾਨੂੰ ਹੀ ਪਤਾ ਸੀ, ਮੇਰੀ ਵਾਈਫ ਨੂੰ ਤੇ ਮੈਨੂੰ ਹੀ ਪਤਾ ਸੀ, ਔਰ ਕਿਸੇ ਨੂੰ ਨਹੀਂ ਪਤਾ ਸੀ। ਉਹ ਸਾਡੇ ਕੋਲ ਸੀ, ਅਸੀਂ ਕਿ ਆਪਣੀ ਗੁੜੀਆਂ ਨੂੰ ਨਾਲੇ ਅਸੀਂ ਮਿਲ ਆਵਾਂਗੇ ਤੇ ਨਾਲੇ ਅਸੀਂ ਥੋੜਾ ਬਹੁਤ ਉਹਨਾਂ ਨੂੰ ਖਰਚਾ ਦੇ ਆਵਾਂਗੇ।
ਅੱਛਾ।
ਤੇ ਇਸ ਬੇਸ ਤੇ ਅਸੀਂ ਘਰੋਂ ਤੁਰੇ ਸੀ ਤੇ ਇੱਥੋਂ ਬੰਗਿਆਂ ਤੋਂ ਅਸੀਂ ਜਿੱਦਾਂ ਗਏ, ਸਾਨੂੰ ਪਤਾ ਨਹੀਂ ਵੀ ਸਾਡੇ ਮਗਰ ਦੋ ਅਣਜਾਣ ਬੰਦੇ ਲੱਗੇ, ਬੁਲਟ ਮੋਟਰਸਾਈਕਲ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਗੱਲ ਹੈ ਜਦੋਂ?
ਇਹ 11:34 ਦੇ ਸਾਡੇ ਨਾਲ ਹੋਇਆ ਜੀ, 11:34 ਮਿੰਟ ਸੀਗੇ ਉਸ ਟਾਈਮ।
ਬੰਗਿਆਂ ਤੋਂ ਤੁਸੀਂ ਜਦੋਂ ਗਏ ਆ?
ਉੱਥੇ ਜਿੱਥੇ ਸਾਡਾ ਵਾਰਦਾਤ ਹੋਇਆ ਇੰਨਾ ਕੁ ਟਾਈਮ।
ਕਿੱਥੇ ਹੋਈ ਵਾਰਦਾਤ ਤੁਹਾਡੇ?
ਇਹ ਜੰਡਿਆਲੇ ਹੋਈ ਹੈ ਜੀ, ਮਾਹੀ ਜਠੇਰਿਆਂ ਦੇ ਸਾਹਮਣੇ ਬਿਲਕੁਲ।
ਖਾਸ ਜੰਡਿਆਲੇ? ਮਾਹੀ ਜਠੇਰੇ ਦੇ ਸਾਹਮਣੇ।
ਤੇ ਉੱਥੇ ਖੋਹ ਕੇ ਲੱਗੇ, ਮੈਂ ਸਾਡਾ ਕਲਾਸਿਕ ਮੋਟਰਸਾਈਕਲ ਉਹਨਾਂ ਦੇ ਕੋਲ ਜੀ, ਤੇ ਦੋ ਜਣੇ ਆ, ਕੈਪਰੀਆਂ ਪਾਈਆਂ, ਚੱਪਲਾਂ ਦੇ ਵਿੱਚ ਹੈਗੇ ਆ ਜੀ, ਉਹ ਪਰਨੇ ਨਾਲ ਮੂੰਹ ਲਪੇਟੇ ਉਹਨਾਂ ਨੇ। ਅਸੀਂ ਥੋੜੀ ਜਿਹੀ ਫੁੜੀ ਜਿਹੀ ਕਢਾਈ ਆ, ਜਿੱਦਾਂ ਸਵੇਰ ਦਾ ਵਰਕ ਕਰ ਰਹੇ ਆ ਮੈਂ ਇਸ ਚੀਜ਼ ਦੇ ਉੱਤੇ ਵੀ ਚਲੋ ਉਹਨਾਂ ਦਾ ਸਾਨੂੰ ਫੇਸ ਨਜ਼ਰ ਆ ਜਾਵੇ, ਸਾਡੇ ਕਿੱਥੋਂ ਮਗਰ ਲੱਗੇ ਆ ਜੀ। ਫੇਸ ਨਹੀਂ ਸਾਨੂੰ ਨਜ਼ਰ ਆਇਆ, ਥੋੜਾ ਜਿਹਾ ਸਾਈਡ ਤੋਂ ਫੋਟੋਆਂ ਉਹਨਾਂ ਦੀਆਂ ਸਾਨੂੰ ਮਿਲੀਆਂ ਜੀ। ਤੇ ਮੈਂ ਉਹਨਾਂ ਦਾ ਮਗਰ ਪਿੱਛਾ ਕੀਤਾ ਵਾ, ਜਿੱਲੇ ਮੂਹਰੇ ਕਟਾਰੀਆਂ ਦੇ ਵਿੱਚ ਵੜੇ ਆ ਉਹ, ਫਿਰਨੀ ਦੇ ਵਿੱਚ ਤੱਕ ਮੈਨੂੰ ਨਜ਼ਰ ਆਇਆ। ਉਸ ਤੋਂ ਬਾਅਦ ਦੋ ਚਾਰ ਪਿੰਡਾਂ ਨੂੰ ਰਸਤੇ ਨਿਕਲਦੇ ਸੀ, ਉੱਥੋਂ ਮਿਸ ਹੋ ਗਏ ਮੇਰੇ ਤੋਂ।
ਉਹ ਇਹ ਪੁਲਿਸ ਨੂੰ ਦੱਸਤਾ ਤੁਸੀਂ?
ਅਸੀਂ ਆਨਲਾਈਨ 112 ਤੇ ਕਾਲ ਕੀਤੀ ਸੀ, ਉਹ ਇਨਕੁਆਇਰੀ ਕਰਨ ਆਏ ਸੀ, ਸਾਡੇ ਬਿਆਨ ਲੈ ਕੇ ਗਏ ਆ। ਤੇ ਇਸ ਤੋਂ ਬਾਅਦ ਉਹ ਆਪਣੀ ਲੋਕੇਸ਼ਨ ਪਤਾ ਕਰਦੇ ਫਿਰਦੇ ਵੀ ਤੁਹਾਡਾ ਵਿੱਚ ਜਿਹੜਾ ਮੇਰਾ ਇੱਕ ਮੋਬਾਈਲ ਫੋਨ ਸੀਗਾ, ਲੱਖ ਰੁਪਈਆ ਸੀਗਾ, ਮੇਰਾ ਇੰਟਰਨੈਸ਼ਨਲ ਕਾਰਡ ਉਹਦੇ ਵਿੱਚ ਬੈਂਕ ਦੇ, ਮੇਰਾ ਪੈਨ ਕਾਰਡ ਆ, ਮੇਰੀ ਵਾਈਫ ਦਾ ਆਧਾਰ ਕਾਰਡ ਆ, ਪੈਨ ਕਾਰਡ ਆ, ਸਾਡੇ ਜ਼ਰੂਰੀ ਡਾਕੂਮੈਂਟ ਸਾਰੇ ਉਹਦੇ ਵਿੱਚ ਸੀਗੇ ਜੀ। ਤੇ ਉੱਤੇ ਇਸ ਕਰਕੇ ਉਹ ਮੈਂ ਇਦਾਂ ਕਰਕੇ ਸਾਡੇ ਨਾਲ ਅੱਜ ਹੋਇਆ।
ਬਾਹਰ ਕਿਹੜੇ ਕੰਟਰੀ ਰਹਿੰਦੇ ਤੁਸੀਂ?
ਮੈਂ ਹੁਣ ਤਾਂ ਮੈਂ ਇੱਥੇ ਹੀ ਆ ਜੀ ਕਾਫੀ ਟਾਈਮ ਤੋਂ, ਪਹਿਲਾਂ ਮੈਂ ਬਾਹਰ ਰਿਹਾ ਜ਼ਿਆਦਾ।
ਕਿਹੜੇ ਕੰਟਰੀ?
ਮੈਂ ਕੁਵੈਤ ਚ ਲਾਇਆ ਜੀ 15 ਸਾਲ, ਫਿਰ ਮੈਂ ਦੁਬਈ ਵੀ ਟਰੈਵਲ ਕਰਕੇ ਆਇਆ, ਥਾਈਲੈਂਡ ਵੀ ਟਰੈਵਲ ਕਰਕੇ ਆਇਆ ਜੀ।
ਅੰਦਾਜ਼ਾ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਸ ਵਾਰਦਾਤ ਤੇ?
ਇਸ ਤੇ ਵਾਰਦਾਤ ਦੇ ਵਿੱਚ ਦੇਖੋ ਜੀ, ਲੱਖ ਰੁਪਈਏ ਦਾ ਸਿੱਧੇ ਸਿੱਧਾ ਹੀ ਆ, ਬਾਕੀ ਸਾਡੇ ਡਾਕੂਮੈਂਟ ਆ ਤੇ ਫੋਨ ਅੱਜ ਦੀ ਰੇਟ ਦੇ ਵਿੱਚ 20-25 ਹਜ਼ਾਰ ਦਾ ਫੋਨ ਆ ਜੀ।
ਮਸਾਂ ਮਸਾਂ ਲੱਖ ਰੁਪਏ ਦਾ ਮੋਟਾ ਮੋਟਾ ਜਿਹੜਾ ਆਪਣੇ।
ਹਾਂਜੀ, ਤਕਰੀਬਨ ਡਾਕੂਮੈਂਟਾਂ ਦਾ ਖਰਚਾ ਖੁਰਚਾ ਪਾ ਕੇ ਤੁਹਾਨੂੰ ਪਤਾ ਹੀ ਆ ਜੀ, ਘੁੰਮਣ ਫਿਰਨ ਦੁਬਾਰਾ ਕਰਨ ਦਾ ਵਿੱਚ 30 ਉਹ 1 ਲੱਖ 30 40 ਹਜ਼ਾਰ ਰੁਪਈਆ ਰੱਖੋ ਜੀ, ਇੱਥੇ ਕੁ ਤੱਕ ਹੀ ਸਾਡਾ ਲਾਸ ਹੋਇਆ। ਬਾਕੀ ਸਾਡੇ ਡਾਕੂਮੈਂਟ ਜ਼ਰੂਰੀ ਸਾਡੇ ਫੋਨ ਦੇ ਵਿੱਚ ਸੀਗੇ ਜੀ, ਤੇ ਇਸ ਕਰਕੇ ਅਸੀਂ ਇਸ ਚੀਜ਼ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਦੀ ਥੋੜ੍ਹੀ ਕਾਰਵਾਈ ਕੀਤੀ ਜਾਵੇ, ਜਿਹੜੇ ਨੇ ਮੂੰਹ ਲਪੇਟ ਕੇ ਮੋਟਰਸਾਈਕਲ, ਜਿਹੜੇ ਖਾਸ ਤੌਰ ਤੇ ਬੁਲਟ ਵਾਲੇ ਆ ਜੀ, ਉਹਨਾਂ ਨੂੰ ਨੰਬਰ ਪਲੇਟ ਪਿੱਛੇ ਵੀ ਨਹੀਂ ਸੀ, ਅੱਗੇ ਉਹਨਾਂ ਨੇ ਨੰਬਰ ਪਲੇਟ ਤੋੜੀ ਹੋਈ ਸੀ ਜੀ।
ਨੰਬਰ ਪਲੇਟ ਸੀਗੀ ਮੋਟਰਸਾਈਕਲ ਤੇ?
ਮੈਂ ਪਿੱਛੇ ਵੱਲ ਘੁੰਮਿਆ ਪਰ ਉਹ ਮੇਰੇ ਹੱਥ ਨਹੀਂ ਆਏ। ਜਿੰਨੇ ਵੀ ਖਾਸ ਕਰਕੇ ਬੁਲਟ ਮੋਟਰਸਾਈਕਲ ਵਾਲੇ ਆ, ਉਹਨਾਂ ਦੇ ਖਾਸ ਕਰਕੇ ਪੇਪਰ ਚੈੱਕ ਕਰਨ, ਜਿਹੜੇ ਮੂੰਹ ਸਿਰ ਲਪੇਟੇ ਉਹਨਾਂ ਨੂੰ ਵੀ ਚੈੱਕ ਕਰਨ। ਤੇ ਅਸੀਂ ਵੀ ਮੋਟਰਸਾਈਕਲ ਰੱਖਿਆ, ਸਾਡੇ ਪੇਪਰ ਪੂਰੇ ਆ ਜੀ, ਅਸੀਂ ਕੰਮ ਕਰਨ ਵਾਲੇ ਬੰਦੇ ਆ, ਬਾਹਰੋਂ ਰਹਿ ਕੇ ਆਏ ਆ ਜੀ। ਇਹ ਥੋੜ੍ਹਾ ਕਿ ਹੁਣ ਤੁਸੀਂ ਪ੍ਰਸ਼ਾਸਨ ਸਾਰਿਆਂ ਦੇ ਡਾਕੂਮੈਂਟ ਜ਼ਰੂਰ ਚੈੱਕ ਕਰਨ ਜੀ, ਇਹੀ ਆ ਜੀ ਬੁਲਟ ਤੇ ਖਾਸ ਕਰਕੇ। ਤੇ ਜਿਹੜੇ ਹੁੱਲੜਬਾਜੀ ਕਰਨ ਵਾਲੇ ਸੀਗੇ ਜੀ, ਜਿਹੜੇ ਵੀ ਸਾਡਾ ਲਾਸ ਕਰਕੇ ਗਏ ਆ, ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਸਾਡੀ ਹੈਲਪ ਕੀਤੀ ਜਾਵੇ।